ਪਿੰਡ ਬਾੜੀਆਂ ਖੁਰਦ ਵਿਖੇ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਜੀ ਦੇ ਅਸਥਾਨ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਪ੍ਰਵਾਸੀ ਭਾਰਤੀਆਂ ਅਤੇ ਇਲਾਕੇ ਦੇ ਸਹਿਯੋਗ ਨਾਲ ਸ਼੍ਰੀ ਗੁਰੂ ਰਵਿਦਾਸ ਏਕਤਾ ਲਹਿਰ ਵੱਲੋਂ ਮਹਾਨ ਸੰਤ ਸੰਮੇਲਨ ਅਤੇ ਮਹਾਂ ਕੰਨਿਆਦਾਨ ਸਮੂਹਿਕ ਵਿਆਹ ਸਥਾਨ ਬਾੜੀਆਂ ਖੁਰਦ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਜੀ ਵਿਖੇ ਲੋੜਵੰਦ ਧੀ ਦਾ ਵਿਆਹ ਰਵਾਇਆ ਗਿਆ। ਇਸ ਮੌਕੇ ਮੁੱਖ ਸੇਵਾਦਾਰ ਸੰਤ ਬਾਬਾ ਜਸਵੀਰ ਸਿੰਘ ਪਿੱਪਲ ਮਜਾਰਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸ਼੍ਰੀ ਗੁਰੂ ਰਵਿਦਾਸ ਏਕਤਾ ਲਹਿਰ ਵੱਲੋਂ ਸਮਾਗਮ ਦੌਰਾਨ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਗਏ। ਇਸ ਮੌਕੇ ਸਮੂਹਿਕ ਵਿਆਹ ਸਮਾਗਮ ਦੌਰਾਨ ਮਹਾਨ ਸੰਤ ਸੰਮੇਲਨ ਸੰਤ ਬਾਬਾ ਜਸਵੀਰ ਸਿੰਘ ਪਿੱਪਲ ਮਜਾਰਾ ਨੇ ਗੁਰਬਾਣੀ ਗੁਰਿਤਿਹਾਸ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਉਨ੍ਹਾਂ ਦੱਸਿਆ ਕਿ ਪਿਛਲੇ ਕਾਫੀ ਸਮੇਂ ਤੋਂ ਸ਼੍ਰੀ ਗੁਰੂ ਰਵਿਦਾਸ ਏਕਤਾ ਲਹਿਰ ਵੱਲੋਂ ਲੋੜਵੰਦ ਧੀਆਂ ਦੇ ਵਿਆਹ ਕੀਤੇ ਹਨ। ਉਨ੍ਹਾਂ ਦੱਸਿਆ ਕਿ ਸੰਤ ਬਾਬਾ ਜਸਵੀਰ ਸਿੰਘ ਪਿੱਪਲ ਮਜਾਰਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਹੁਣ ਤੱਕ ਤਿੰਨ ਹਜ਼ਾਰ ਚਾਰ ਸੌ ਬਾਰਾਂ ਲੋੜਵੰਦ ਧੀਆਂ ਦੇ ਵਿਆਹ ਕਰ ਚੁੱਕੇ ਹਾਂ। ਉਨ੍ਹਾਂ ਦੱਸਿਆ ਸਮੂਹਿਕ ਵਿਆਹ ਮੌਕੇ ਲੋੜਵੰਦ ਧੀਆਂ ਨੂੰ ਘਰੇਲੂ ਸਮਾਨ ਦਿੱਤਾ ਗਿਆ। ਉਨ੍ਹਾਂ ਦੱਸਿਆ ਕਿ ਪੰਜਾਬ ਦੇ ਵੱਖ-ਵੱਖ ਪਿੰਡਾਂ ਵਿੱਚ ਲੜਕੀਆਂ ਲਈ ਸ੍ਰੀ ਗੁਰੂ ਰਵਿਦਾਸ ਏਕਤਾ ਲਹਿਰ ਵੱਲੋਂ ਸਿਲਾਈ ਸੈਂਟਰ ਖੋਲ੍ਹੇ ਜਾ ਰਹੇ ਹਨ। ਇਸ ਮੌਕੇ ਵਿਆਹ ਸਮਾਗਮ ਦੌਰਾਨ ਬੀਬੀ ਰਜੀਆ ਬੇਗਮ ਜੀ ਨਵਾਂ ਸ਼ਹਿਰ, ਸੰਤ ਸਤਨਾਮ ਸਿੰਘ ਪੰਡੋਰੀ, ਲੱਦਾ ਸਿੰਘ, ਜਸਵੀਰ ਕੌਰ ਬਾਹੜੋਵਾਲ, ਨੰਦਨੀ ਹੁਸ਼ਿਆਰਪੁਰ, ਸੰਤ ਧਰਮਪਾਲ ਚਾਨਣ ਧਾਮ ਸ਼ੇਰਗੜ੍ਹ, ਸੰਤ ਅਜਮੇਰ ਸਿੰਘ, ਕਸ਼ਮੀਰ ਸਿੰਘ, ਬਾਬਾ ਸੁਰਜੀਤ ਸਿੰਘ ਰਾਹੋਂ, ਜਿੰਦਰ ਸਾਈ ਰਾਹੋਂ, ਸੰਤ ਗੁਰਮੀਤ ਦਾਸ, ਸੰਤ ਮਹਿੰਦਰ ਸਿੰਘ ਬੀਰਮਪੁਰ ਆਦਿ ਹਾਜ਼ਰ ਸਨ। ਕੈਮਰਾਮੈਨ ਮਨਿੰਦਰ ਸਿੰਘ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਪੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਜੈ ਗੁਰਦੇਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਸਾਰੀਆਂ ਸੰਗਤਾਂ ਦੇ ਪਾਵਨ ਚਰਨਾਂ ਵਿੱਚ ਬੇਨਤੀ ਕਰਦਾ ਹਾਂ ਔਰ ਸਾਰੀ ਸੰਗਤ ਦਾ ਮੈਂ ਧੰਨਵਾਦ ਕਰਦਾ ਹਾਂ ਜੋ ਕਿ ਸ਼੍ਰੀ ਗੁਰੂ ਰਵਿਦਾਸ ਸ਼੍ਰੀ ਗੁਰੂ ਰਵਿਦਾਸ ਏਕਤਾ ਲਹਿਰ ਵੱਲੋਂ ਜੋ ਕਿ ਮਿਸ਼ਨ ਚਲਾਇਆ ਜਾ ਰਿਹਾ ਹੈ ਕਿ ਲੋੜਵੰਦ ਧੀਆਂ ਦੇ ਸਮੂਹਿਕ ਵਿਆਹ ਹਰ ਮਹੀਨੇ ਪਿੰਡ-ਪਿੰਡ, ਸ਼ਹਿਰ ਸ਼ਹਿਰ ਵਿੱਚ ਜਾ ਕੇ ਕਰਨੇ ਔਰ ਸਿਲਾਈ ਸੈਂਟਰ ਖੋਲ੍ਹਣੇ। ਅੱਜ ਪਿੰਡ ਬਾੜੀਆਂ ਖੁਰਦ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀਆਂ ਦੇ ਮੰਦਿਰ ਦੇ ਵਿੱਚ ਇੱਕ ਧੀ ਦਾ ਵਿਆਹ ਕਾਰਜ ਕੀਤਾ ਗਿਆ ਏ ਔਰ ਬੜਾ ਸੰਗਤ ਦਾ ਸਾਥ, ਤੇ ਆਪ ਜੀਆਂ ਨੂੰ ਵੀ ਬੇਨਤੀ ਹੈ, ਜਿੱਥੇ ਤੱਕ ਮੇਰੀ ਆਵਾਜ਼ ਆ ਵੀਡੀਓ ਪਹੁੰਚਦੀ ਆ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੋਈ ਵੀ ਲੋੜਵੰਦ ਪਰਿਵਾਰ ਹੋਵੇ, ਸਾਡੇ ਨਾਲ ਸੰਪਰਕ ਕਰੇ। ਆਉਣ ਵਾਲੀ ਚੌਵੀ ਅਗਸਤ ਨੂੰ ਚੌਹਾਲ ਦੀ ਧਰਤੀ ਤੇ ਧੀਆਂ ਦੇ ਕਾਰਜ ਕੀਤੇ ਜਾ ਰਹੇ ਨੇ। ਲੋੜਵੰਦ ਪਰਿਵਾਰ ਸੰਪਰਕ ਕਰਨ। ਜਿਨ੍ਹਾਂ ਪਿੰਡਾਂ ਵਿੱਚ ਸਿਲਾਈ ਸੈਂਟਰ ਨਹੀਂ ਖੁੱਲੇ ਅਜੇ ਤੱਕ, ਉਹਨਾਂ ਨੂੰ ਵੀ ਬੇਨਤੀ ਆ, ਉਹ ਸਿਲਾਈ ਸੈਂਟਰ ਖੁਲ੍ਹਾਉਣ ਦੇ ਲਈ ਮੇਰੇ ਨਾਲ ਸੰਪਰਕ ਕਰਨ। ਔਰ ਇਸ ਮਹਾਨ ਕਾਰਜ ਵਿੱਚ ਜਿੰਨੇ ਵੀ ਮਹਾਂਪੁਰਖ ਆਏ ਨੇ ਤੇ ਬੇਗਮ ਜੀ ਆਏ ਨੇ ਰਾਹੋਂ ਤੋਂ, ਇਹਨਾਂ ਦਾ ਧੰਨਵਾਦ। ਬਾਬਾ ਕਸ਼ਮੀਰਾ ਸਿੰਘ ਜੀ ਬਾੜੀਆਂ ਖੁਰਦ ਤੋਂ ਧੰਨਵਾਦ। ਬਾਬਾ ਸਤਨਾਮ ਸਿੰਘ ਜੀ ਮਹਾਰਾਜ ਜੀ ਪੰਡੋਰੀ ਲੱਦਾ ਸਿੰਘ ਤੋਂ ਔਰ ਭਾਈ ਜੋਗਾ ਸਿੰਘ ਜੀ ਬਾੜੀਆਂ ਤੋਂ, ਇਹਨਾਂ ਦਾ ਧੰਨਵਾਦ। ਬਾਬਾ ਅਜਮੇਰ ਸਿੰਘ ਜੀਆਂ ਦਾ ਧੰਨਵਾਦ। ਰਜਨੀ ਵਾਲਾ ਜੀ ਆਏ ਨੇ ਫਗਵਾੜੇ ਤੋਂ, ਜੀਓ ਆਇਆਂ ਨੂੰ। ਬਾਬਾ ਬਾਬਾ ਧਰਮਪਾਲ ਮਹਾਰਾਜ ਜੀ ਆਏ ਨੇ, ਜੀਓ ਆਇਆਂ ਨੂੰ। ਔਰ ਵਿਸ਼ੇਸ਼ ਤੌਰ ਤੇ ਰਜਨੀਆਂ ਰਜਨੀ ਬੇਗਮ ਜੀਆਂ ਦਾ ਧੰਨਵਾਦ, ਜਿਹੜੇ ਵਿਸ਼ੇਸ਼ ਇਹਨਾਂ ਕਾਰਜਾਂ ਵਿੱਚ ਪਹੁੰਚੇ ਹੋ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।